ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੀ ਅਗਵਾਈ ਦੇ ਵਿੱਚ ਜਿਹੜਾ ਜੱਥਾ ਭਾਰਤ ਤੋਂ ਗਿਆ ਸੀ, ਉਸ ਜੱਥੇ ਦੇ ਨਾਲ ਕਪੂਰਥਲਾ ਜ਼ਿਲ੍ਹੇ ਤੋਂ ਗਈ ਬੀਬੀ ਸਰਬਜੀਤ ਕੌਰ, ਜੋ ਕਿ ਆਪਣੇ ਮੁਸਲਿਮ ਪ੍ਰੇਮੀ ਦੇ ਨਾਲ ਦੌੜ ਜਾਂਦੀ ਹੈ, ਧਰਮ ਬਦਲ ਕੇ ਨਾਮ ਅਤੇ ਧਰਮ ਬਦਲ ਲੈਂਦੀ ਹੈ। ਦੇਸ਼ ਵਿਦੇਸ਼ ਦੇ ਵਿੱਚ ਬਹੁਤ ਚਰਚਾ ਹੋ ਰਹੀ ਹੈ ਇਸ ਖਬਰ ਦੀ। ਧਰਮ ਦੇ ਬਦਲਣ ਸੰਬੰਧੀ ਜੱਥੇ ਨੂੰ ਧੋਖਾ ਦੇਣ ਦੇ ਲਈ ਜਾਂ ਫਿਰ ਸਮਾਜਿਕ ਤੌਰ ਦੇ ਉੱਤੇ ਪਰਿਵਾਰ ਦੇ ਨਾਲ ਲਗਾਅ ਕਰਨ ਸੰਬੰਧੀ ਚਰਚਾਵਾਂ ਵੀ ਨੇ। ਤੁਸੀਂ ਇਸ ਸਭ ਵਰਤਾਰੇ ਨੂੰ ਕਿਸ ਪਰਿਪੇਖ ਦੇ ਵਿੱਚ ਵੇਖਦੇ ਹੋ?
ਦੇਖੋ, ਗੱਲ ਹੈਗੀ ਆ ਕਿ ਇਹ ਪਹਿਲੀ ਵਾਰੀ ਘਟਨਾ ਨਹੀਂ ਵਾਪਰੀ, ਦੂਜੀ ਵਾਰੀ ਘਟਨਾ ਵਾਪਰੀ ਹੈ।
ਹਾਂਜੀ।
2018 ਦੇ ਵਿੱਚ ਵੀ ਕਿਰਨ ਬਾਲਾ ਗਈ ਸੀ ਤੇ ਉਹ ਬਲਾ ਬਣ ਗਈ ਸੀ, ਬਾਲਾ ਤੋਂ ਬਲਾ ਬਣ ਗਈ।
ਬਾਲਾ ਹਾਂਜੀ। ਬਲਾ ਬਣ ਗਈ।
ਅੱਛਾ, ਗੱਲ ਹੈਗੀ ਤੇ ਹੁਣ ਇਹ ਘਟਨਾ ਫਿਰ ਵਾਪਰੀ ਹੈਗੀ।
ਜੀ ਹਾਂਜੀ।
ਗੱਲ ਹੈਗੀ ਆ ਕਿ ਪਿਛਲੇ 9 ਸਾਲ ਤੋਂ ਉਸ ਬੀਬੀ ਸਰਬਜੀਤ ਕੌਰ ਦੇ ਚੱਲਦਾ ਸੀਗਾ ਸੋਸ਼ਲ ਮੀਡੀਆ ਤੇ ਨਾ, ਇੰਸਟਾਗ੍ਰਾਮ ਦੇ ਉੱਪਰ ਉਹਨਾਂ ਦਾ ਚੱਲਦਾ ਸੀਗਾ, ਮਤਲਬ ਪ੍ਰੇਮ ਭਾਸ਼ਾ ਚੱਲਦੀ ਸੀ ਜਾਂ ਉਸ ਲੈਵਲ ਤੇ ਸੀਗਾ।
ਰਿਲੇਸ਼ਨ ਹੈ ਨਾ, ਹਾਂਜੀ। ਹੂੰ ਹੂੰ
ਹੁਣ ਗੱਲ ਹੈਗੀ ਸਰਹੱਦ ਕਿਵੇਂ ਟੱਪਣੀ ਹੈ, ਜਾਂ ਉਹਨੇ ਜਾਂ ਇਹਨੇ।
ਹੂੰ ਹੂੰ
ਹੁਣ ਉੱਥੇ ਹੈਗਾ ਕਿ ਤੁਸੀਂ ਕੋਈ ਮਤਲਬ ਕਿ ਵਿਆਹ ਇੱਕ ਇੱਦਾਂ ਤਰੀਕਾ ਹੈਗੀ ਹੈ ਕਿ ਵਿਆਹ ਤੋਂ ਬਾਅਦ ਤੁਸੀਂ ਨਾਗਰਿਕ ਹੋ ਜਾਂਦੇ ਹੋ ਉਸ ਆਦਮੀ ਦੇ ਜਿਹਦੇ ਨਾਲ ਵਿਆਹ ਕਰਾਉਂਦੇ ਹੋ।
ਹੂੰ, ਸਹੀ ਗੱਲ ਹੈ, ਹਾਂਜੀ।
ਇੱਦਾਂ ਇੱਥੇ ਹੈਗਾ ਕਿਤੇ ਵੀ।
ਹੂੰ ਹੂੰ
ਹੁਣ ਇੱਕੋ ਤਰੀਕਾ ਸੀ ਉਹਦੇ ਕੋਲ ਕਿ ਮੈਂ ਨਨਕਾਣਾ ਸਾਹਿਬ ਜਾਵਾਂ ਤੇ ਉੱਥੇ ਜਾ ਕੇ ਅਰਦਾਸ ਕਰਾਂ, ਜਿਹਨੇ ਪ੍ਰੇਮ ਕੀਓ ਤਿਨੇ ਪ੍ਰਭ ਪਾਇਓ, ਠੀਕ ਆ।
ਹੂੰ ਹੂੰ ਜੀ।
ਲੇਕਿਨ ਉਹ ਚਲੇ ਜਾਂਦੀ ਹੈਗੀ ਆ, ਲੇਕਿਨ ਉਹਨੇ ਉਹ ਗੱਲ ਨੂੰ ਗੁਪਤ ਰੱਖਿਆ।
ਹੂੰ ਹੂੰ
ਅੱਜ ਇਨਕੁਆਇਰੀਆਂ ਹੋ ਰਹੀਆਂ, ਕਦੇ ਪਿੰਡ ਦੇ ਸਰਪੰਚ ਨੂੰ ਪੁੱਛਦੇ ਆ, ਕਦੇ ਉੱਥੋਂ ਨੰਬਰਦਾਰ ਨੂੰ ਪੁੱਛਦੇ ਆ, ਕਦੇ ਉੱਥੋਂ ਦੇ SGPC ਦੇ ਹਲਕਾ ਜਿਹੜੇ ਮਤਲਬ ਹੈਗੇ ਆ, ਬੀਬੀ ਹੈਗੀ ਗੁਰਪ੍ਰੀਤ ਸਿੰਘ ਰੂਹੀ ਹੈਗੇ ਆ, ਜਾਂ ਉੱਥੋਂ ਦੇ ਮਤਲਬ ਉਹਨਾਂ ਨਾਲ ਗੱਲ ਕੀਤੀ ਜਾਂਦੀ ਵੀ ਤੁਸੀਂ ਪੁਲਿਸ ਪ੍ਰਸ਼ਾਸਨ ਕਰ ਰਿਹਾ ਵੀ ਇੱਥੇ ਕੇਸ ਚੱਲਦੇ ਕਿੱਦਾਂ ਮਾਫ ਹੋ ਗਏ, ਵੀ ਇਹਦੀ ਮਤਲਬ ਇਹਨੇ ਐਂਟਰੀ ਕਿੱਦਾਂ ਮਿਲ ਗਈ ਹੈਗੀ ਆ, ਠੀਕ ਹੈ ਨਾ।
ਹਾਂਜੀ। ਪੁਲਿਸ ਪ੍ਰਸ਼ਾਸਨ ਨਾਲ ਕੀਤੀ ਜਾਂਦੀ ਹੈ। ਹੂੰ ਜੀ ਹਾਂਜੀ। ਹੂੰ
ਵੀ ਉਹ ਤੁਸੀਂ ਰਿਕਮੈਂਡ ਕੀਤਾ ਹੋਣਾ ਵੀ ਇਹਦਾ ਕੋਈ ਕੇਸ ਚੱਲਦਾ ਨਹੀਂ, ਠੀਕ ਨਹੀਂ ਚੱਲਦਾ, ਕੇਸ ਖਤਮ ਹੋ ਗਿਆ।
ਹੂੰ
ਲੇਕਿਨ ਗੱਲ ਹੈਗੀ ਆ ਕਿ ਉਹਨੇ ਜਾ ਕੇ ਕੀ ਕਰਨਾ।
ਹੂੰ ਹੂੰ
ਹੁਣ ਸੋਸ਼ਲ ਮੀਡੀਆ ਦੇ ਵਿੱਚ ਬੰਦਾ ਕਿੰਨਾ ਕੁ ਡਿਵੈਲਪ ਆ, ਉਹਦੇ ਸਰਕਾਰ ਨੇ ਵੇਖਣਾ।
ਹੂੰ, ਸਹੀ ਗੱਲ ਆ।
ਜਿਹੜੀ ਤੁਹਾਡੀ ਇੰਟੈਲੀਜੈਂਸ ਦੀ ਰਿਪੋਰਟ ਹੈਗੀ ਆ, ਤੁਸੀਂ ਦਿੰਦੇ ਹੋ ਜਿਹਨਾਂ ਨੂੰ ਵੀਜ਼ਾ ਦਿੰਦੇ ਦੂਜੇ ਕੰਟਰੀ ਦਾ, ਜਿੱਥੇ ਤੁਹਾਡਾ ਹੱਥ ਚੰਗਾ ਨਹੀਂ ਗਾ ਵਰਤਾਰਾ, ਲੇਕਿਨ ਤੁਸੀਂ ਹਰ ਉਸ ਵਿਅਕਤੀ ਦੀ, ਤੁਹਾਡੇ ਕੋਲ ਅੱਜ ਕੱਲ੍ਹ ਆਧਾਰ ਕਾਰਡ ਤੋਂ ਮੁਤਾਬਕ ਸਭ ਪੜ੍ਹਿਆ ਜਾਂਦਾ ਵੀ ਕੌਣ ਕਿੱਥੇ ਖੜਾ, ਤੁਸੀਂ ਕਿਉਂ ਨਹੀਂ ਚੈੱਕ ਕਰਦੇ?
ਹੂੰ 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 ਜੀ। ਹੂੰ
ਮੰਨ ਲਓ ਇਹ ਹੈਗੀਆਂ ਦੂਜੀਆਂ ਗੱਲਾਂ, ਪਰ ਮੈਂ ਦੂਜੇ ਪਾਸੇ ਇਹ ਵੀ ਕਹਿੰਦਾ ਵੀ ਇਹ ਵੀ ਸਾਨੂੰ ਕੀ ਤਕਲੀਫ ਹੋ ਗਈ ਆ, ਜੇ ਕਿਸੇ ਦਾ ਉੱਥੇ ਮਤਲਬ ਕਿਸੇ ਨਾਲ ਅੰਡਰਸਟੈਂਡਿੰਗ ਹੈਗੀ ਆ, ਫਰੀਕੁਐਂਸੀ ਰਲ ਗਈ ਆ, ਤੇ ਉਹਨੇ ਪਾਪ ਕੀ ਕੀਤਾ, ਹਨਾ?
ਹੂੰ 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 ਹੂੰ
ਉਹ ਸਾਡਾ ਧਰਮ ਖਤਰੇ 'ਚ ਪੈ ਜਾਂਦਾ ਵੀ ਉਹ ਤਾਂ ਸਾਨੂੰ ਧਰਮ ਬਦਲ ਲਿਆ।
ਹੂੰ
ਵੀ ਭਾਈ ਜੇ ਇਹਦਾ ਧਰਮ ਹੁੰਦਾ ਤੇ ਬਦਲਦੀ ਕਿਉਂ?
ਹੂੰ
ਜੇ ਧਰਮ ਕੋਈ ਪੱਕੇ ਧਰਮ ਦੀ ਹੁੰਦੀ, ਜੇ ਉਹਦੇ ਵਾਕਿਆ ਹੀ ਗੁਰੂ ਘਰ ਵਾਲੀ ਹੁੰਦੀ, ਅੰਮ੍ਰਿਤਧਾਰੀ ਹੁੰਦੀ ਜਾਂ ਕੋਈ ਗੱਲ ਹੁੰਦੀ, ਫਿਰ ਹੈਗੀ ਆ। ਤੇ ਤੁਸੀਂ ਮਤਲਬ ਉਹ ਨਾ ਬਦਲਦੀ।
ਹੂੰ
ਫਿਰ ਮੈਂ ਸਮਝਦਾ ਨਾ ਕਿ ਜਿਹੜੀ ਲੇਡੀਜ਼ ਹੁੰਦੀ ਨਾ, ਇਹਨਾਂ ਨੂੰ ਮਤਲਬ ਧਰਮ ਦਾ ਕਲਗੀ ਨਹੀਂ ਲਾਈਦੀ ਵੀ ਇਹ ਹਿੰਦੂ ਲੇਡੀ ਹੈ, ਸਿੱਖ ਲੇਡੀ ਹੈ, ਕਿਉਂਕਿ ਜਦੋਂ ਲੇਡੀ ਦੀ ਮੈਰਿਜ ਹੁੰਦੀ ਨਾ, ਮੈਰਿਜ ਹੋ ਜਾਂਦੀ ਹੈ, ਉਹਦਾ ਗੋਤ ਬਦਲ ਜਾਂਦਾ।
ਹਾਂਜੀ।
ਹਰ ਔਰਤ ਜਿਹੜੀ ਹੈਗੀ ਇੰਟਰਕਾਸਟ ਜਾਂਦੀ ਹੈ, ਇੰਟਰਕਾਸਟ ਗੋਤ, ਹਨਾ। ਉਹ ਜਦੋਂ ਬਦਲ ਜਾਂਦਾ ਤੇ ਫਿਰ ਜੇ ਉੱਥੇ ਜਾ ਕੇ ਉਹਨੇ ਵਿਆਹ ਕਰਾ ਲਿਆ ਤਾਂ ਉਹ ਤਾਂ ਬਦਲ ਹੀ ਜਾਣਾ ਸੀ,
ਹੂੰ, ਸਹੀ ਹੈ।
ਹਨਾ।
ਜੀ।
ਇਹ 'ਚ ਕੋਈ ਮਾੜੀ ਨਹੀਂ। ਮਾੜੀ ਗੱਲ ਕੀ ਹੁੰਦੀ ਹੈ ਕਿ ਸਾਡੇ ਕੋਲ ਸਮਾਜਿਕ ਨਾ ਸਾਡੀ ਮਰਿਆਦਾਵਾਂ ਹੁੰਦੀਆਂ। ਹੁਣ ਉਹ ਦੋ ਬੇਟੇ ਉਹਦੇ, ਦੋ ਹੀ ਨੂੰਹਾਂ, ਮੁੰਡੇ ਵਿਆਹੇ ਹੋਏ ਆ। ਬੇਸ਼ੱਕ ਉਮਰ 48 ਸਾਲ ਹੈਗੀ ਆ ਤੇ ਜੀਵਨ ਦਾ ਕਿੰਨਾ ਕੁ ਹਿੱਸਾ ਰਹਿ ਗਿਆ, ਹਨਾ। ਲੇਕਿਨ ਉਹ ਆਪਣੀ ਮਤਲਬ ਪ੍ਰੇਮ ਪੀਂਘ 'ਚ ਜਾ ਬੈਠੀ ਹੈਗੀ ਆ। ਪਰ ਇਹ ਵੀ ਨਹੀਂ ਗੱਲ ਹੈਗੀ ਕਿ ਜੇ ਇਹ ਚੱਲਦਾ ਰਿਹਾ ਲੋਕਾਂ ਦੇ ਵਿੱਚ, ਸਾਡਾ ਅਤੀਤ ਇੱਦਾਂ ਦਾ ਵੀ ਹੁਣ ਜਦੋਂ ਨਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਅਸੀਂ ਬਹੁਤ ਵੱਡਾ ਨਾਂ ਲੈਂਦੇ ਹੈਗੇ ਆ, ਤੇ ਉਹਨੇ 53 ਸਾਲ ਦੀ ਉਮਰ ਸੀ ਉਹਨਾਂ ਦੀ ਜਦੋਂ ਉਹਨਾਂ ਨੇ ਉਹ ਮੋਰਾ ਕੰਜਰੀ ਦੇ ਨਾਲ ਵਿਆਹ ਕਰਾਇਆ, ਹਨਾ।
ਜੀ। ਹਾਂਜੀ। ਜੀ।
ਬੇਸ਼ੱਕ ਅਕਾਲ ਬੁੰਗੇ ਦੇ ਜਿਹੜੇ ਸੀਗੇ ਜਥੇਦਾਰ ਸੀਗੇ ਨਿਹੰਗ ਫੂਲਾ ਸਿੰਘ, ਉਹਨਾਂ ਨੇ ਉਹਨੂੰ ਸਜ਼ਾ ਦਿੱਤੀ ਆ, ਉਹਨਾਂ ਕੋਲ ਕਰੈਕਟਰ ਸੀ ਉਹਨਾਂ ਦਾ, ਲੇਕਿਨ ਉਹਨੇ ਵਿਆਹ ਤਾਂ ਫੇਰ ਕਰਾਈ ਰੱਖਿਆ ਸੀ। ਰਾਣੀ ਜਿੰਦਾਂ ਤਾਂ ਬਾਅਦ ਚ ਆਉਂਦੀ ਹੈ, ਹਨਾ।
ਹਾਂਜੀ। ਜੀ।
ਅਸੀਂ ਉਹਨੂੰ ਇੱਕ ਮਹਾਨਤਮ ਦਿੰਦੇ, ਸਿੱਖ ਰਾਜ ਦਾ ਮਹਾਨ ਕਹਿੰਦੇ ਆ। ਤੇ ਸਿੱਖ ਧਰਮ ਦੀਆਂ ਜਿਹੜੀਆਂ ਮਰਿਆਦਾ ਕਿੱਥੇ ਗਈਆਂ, ਹਨਾ?
ਉਹ ਕਟਹਿਰੇ 'ਚ ਖੜੀਆਂ ਹੋ ਗਈਆਂ ਫਿਰ।
ਗੱਲ ਹੈਗੀ ਆ ਕਿ ਉਹ ਕਹਿੰਦੇ ਹੁੰਦੇ ਨਾ ਪਿਆਰ ਅੰਨਾ,
ਹੂੰ, ਬਿਲਕੁਲ ਸਹੀ ਗੱਲ ਹੈ।
ਹਨਾ, ਪਿਆਰ ਅੰਨਾ ਹੈਗਾ, ਇਹਨੇ ਨਹੀਂ ਦੇਖਣਾ, ਇਹ ਨਹੀਂ ਦੇਖਦਾ ਮਤਲਬ ਜੇ ਪਿਆਰ ਤੇ ਜੰਗ ਵਿੱਚ ਸਾਰਾ ਕੁਝ ਜਾਇਜ਼ ਆ। ਤੁਸੀਂ ਕਹਾਣੀਆਂ ਬਣਾ ਕੇ ਲੋਕਾਂ ਦੇ ਮਨਾਂ 'ਚ ਪਾਤੀਆਂ, ਤੇ ਉਹਦੀ ਪਿਆਰ ਤੇ ਜੰਗ ਸਭ ਕੁਝ ਜਾਇਜ਼ ਆ, ਤੇ ਬੀਬੀ ਸਰਬਜੀਤ ਫਿਰ ਮਤਲਬ ਨੂਰ ਹੁਸੈਨ ਕਿਉਂ ਨਹੀਂ ਬਣੂ,
ਹੂੰ ਜੀ।
ਹਨਾ?
ਜੀ।
ਜੋ ਬਣ ਗਈ ਆ, ਮੈਂ ਤੇ ਨਹੀਂ ਉਹਨੂੰ, ਸੱਚੀ ਗੱਲ ਆ, ਸਿਰਫ ਇੰਨੀ ਗੱਲ ਹੈਗੀ ਆ ਕਿ ਉਹ ਜਿਹੜੇ ਬੱਚੇ ਉਹਦੇ ਜਵਾਨ ਬੱਚੇ ਹੈਗੇ ਆ, ਮਤਲਬ ਲੋਕਾਂ ਨੇ ਕਹਿਣਾ ਯਾਰ ਤੁਹਾਡੀ ਮਾਂ ਚਲੀ ਗਈ, ਹਨਾ?
ਹਾਂਜੀ।
ਉਹਨਾਂ ਨੂੰ ਕੀ, ਉਹ ਕਹਿੰਦੇ ਸਾਡੀ ਮਾਂ ਨਾਲ ਸੰਬੰਧ ਹੀ ਕੋਈ ਨਹੀਂ, ਸਾਨੂੰ ਜਨਮ ਦਿੱਤਾ, ਲੇਕਿਨ ਜਿਹੜੀ ਦਹਲੀਜ਼ ਤੋਂ ਹੀ ਬਾਹਰ ਚਲੀ ਗਈ, ਜਿਹਨੇ ਦਹਲੀਜ਼ ਨੂੰ ਕ੍ਰਾਸ ਕਰਤਾ, ਹਨਾ, ਤੇ ਫਿਰ ਉਹਨਾਂ ਦਾ ਰਿਸ਼ਤਾ ਕਾਹਦਾ ਰਹਿ ਗਿਆ?
ਜੀ।
ਜੇ ਰਿਸ਼ਤਾ ਫਿਰ ਰੱਖਦੇ ਤੁਸੀਂ ਐਵੇਂ ਕਹੀ ਜਾਂਦੇ ਹੋ, ਉਹ ਜੇ ਗੜਗੱਜ ਸਾਹਿਬ ਗਏ ਸੀ, ਪਹਿਲੀ ਵਾਰੀ ਗਏ ਸੀਗੇ, ਗੜਗੱਜ ਸਾਹਿਬ ਵਾਪਸ ਆ ਗਏ, ਗੜਗੱਜ ਸਾਹਿਬ ਦੇ ਉਹ ਕਈ ਜਿਹੜੀਆਂ ਨਾ ਪੰਥਕ ਸੋਹ ਕਾਲੇ ਧਿਰਾਂ ਹੈਗੀਆਂ, ਉਹ ਮਤਲਬ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਕਟਹਿਰੇ ਖੜਾ ਕਰ ਰਹੀਆਂ।
ਹਾਂ ਜੀ।
ਠੀਕ ਆ, ਤੁਸੀਂ ਕਟਹਿਰੇ ਖੜਾ ਕਰ ਰਹੇ ਹੈਗੇ ਆ, ਲੇਕਿਨ ਗੱਲ ਹੈਗੀ ਕਿ ਕਟਹਿਰੇ ਉਹਨੇ ਤੇ ਸਹੀ ਦਿੱਤੇ ਰਿਜ਼ਲਟ ਗਿਆ, ਉਹਨੂੰ ਪਤਾ ਵਾ ਗੁਰੂ ਘਰ ਜਾਂਦੇ ਲੋਕ, ਉਹ ਦੋ ਵਾਰ ਪਹਿਲਾਂ ਵੀ ਕਰਤਾਰਪੁਰ ਜਾ ਕੇ ਆਈ ਹੈ, ਉਹਦਾ ਰੈਕੋਰਡ ਸੀਗਾ।
ਜੀ।
ਹੁਣ ਕਰਤਾਰਪੁਰ ਜਾ ਕੇ ਉਹ ਬਾਂਹ ਨਹੀਂ ਫੜ ਸਕਦਾ ਸੀ, ਉਸ ਬਾਹਰ ਨਿਕਲ ਨਹੀਂ ਸਕਦਾ ਬੰਦਾ, ਉੱਥੋਂ ਵਾਪਸ ਹੀ ਆਉਣਾ ਪੈਂਦਾ ਉਹ ਏਰੀਏ ਚੋਂ।
ਜੀ ਜੀ ਜੀ।
ਠੀਕ ਆ, ਲੇਕਿਨ ਨਨਕਾਣਾ ਸਾਹਿਬ ਜਾ ਕੇ ਭਾਵੇਂ ਨਹੀਂ ਬਾਹਰ ਜਾ ਸਕਦਾ, ਲੇਕਿਨ ਹਵਾ ਤੇ ਬਾਹਰ ਨਿਕਲ ਜਾਂਦੀ ਹੈ ਨਾ।
ਹੂੰ।
ਜਦੋਂ ਹਵਾ ਨਿਕਲਦੀ ਆ ਤੇ ਉਹ ਵੀ ਨਾਲ ਨਿਕਲ ਗਈ। ਜਦੋਂ ਤੁਹਾਡੀ ਬਾਹਰ ਸ਼ਾਪਿੰਗ ਆ, ਇਹ ਕਹਿੰਦੀ ਮੈਂ ਤਾਂ ਕੜਾ ਲੈਣ ਚੱਲੀ ਆ, ਕੰਘਾ ਲੈਣ ਚੱਲੀ ਆ, ਸਾਬਣ ਲੈਣ ਚੱਲੀ ਆ, ਕੌਣ ਫੜ ਲੂ?
ਹਾਂ ਜੀ,
ਤੇ ਬਾਹਰ ਜਿਹਦੀ ਗੱਲ ਕੀਤੀ ਸੀ ਜਿਹਨੇ ਇੰਸਟਾਗ੍ਰਾਮ ਦੇ ਉੱਪਰ, ਉਹ ਨਾਲ ਫਿੱਟ ਆ, ਉਹ ਬੰਦਾ ਆਪਣਾ ਆਟੋ ਲੈ ਕੇ ਖੜਾ ਹੋਊ। ਹੈ ਤਾਂ ਉਹ ਵੀ ਜ਼ਰਦਾਰੀ ਨਹੀਂਗਾ ਕਿ ਬੜਾ ਜ਼ਗੀਰਦਾਰ ਬੰਦਾ, ਹਨਾ?
ਜੀ ਹਾਂਜੀ।
ਉਹ ਵੀ ਇੱਕ ਫੈਮਿਲੀ ਆ, ਵਿਆਹ ਵਾਲੇ ਬੰਦਾ, ਲੇਕਿਨ ਉਹਨੇ ਹੁਣ ਜਾ ਕੇ ਉੱਥੇ ਅਪੀਲ ਪਾਤੀ ਹੈ, ਵਕੀਲਾਂ ਨੂੰ ਮਿਲਦੀ ਆ, ਉਹ ਮਿਲਦੇ ਆ, ਨਵਾਂ ਨਾਮ ਬਦਲਿਆ, ਵਿਆਹ ਕਰਵਾ ਲਿਆ ਕਿ ਮੈਂ ਇੱਥੋਂ ਦੇ ਹੁਣ ਨਾਗਰਿਕ ਰਹਿਣਾ, ਹੁਣ ਆਖਰੀ ਦਮ ਤੱਕ ਮੈਂ ਪਾਕਿਸਤਾਨ ਰਹਿਣਾ। ਆੜੀ ਲੜਾਈਆਂ ਸਾਡੀਆਂ ਚੱਲਦੀਆਂ, ਮੈਂ ਤਾਂ ਕਹਿੰਦਾ ਯਾਰ ਫਿਰ ਕੀ ਹੋਇਆ ਵੀ ਉਹ ਸਰਹੱਦਾਂ ਤੋੜਤੀਆਂ ਹੈ ਉਹਨਾਂ ਦੇ ਪਿਆਰ ਨੇ ਜਿੱਥੇ ਰੋਜ਼ ਬੰਬ ਚੱਲਦੇ ਸੀ, ਗੋਲੀ ਚੱਲਦੀ ਸੀ, ਉਹਨੇ ਸਰਹੱਦਾਂ ਤੋੜਤੀਆਂ, ਹਨਾ?
ਜੀ, ਸਹੀ ਗੱਲ ਹੈ।
ਸਰਹੱਦਾਂ ਤੋੜ ਦਿਓ, ਹਨਾ? ਹੰਸਰਾਜ ਗਾਉਂਦੇ ਹੁੰਦੇ ਆ ਵੀ ਸਾਨੂੰ ਮੋੜ ਦਿਓ, ਸਾਡਾ ਰਾਹ ਮੋੜ ਦਿਓ, ਸਾਨੂੰ ਪਿਆਰ ਆਪਸੇ ਮਿਲ ਜਾਵੇ। ਤੇ ਜੇ ਮਿਲ ਗਿਆ ਹੈਗਾ, ਦੋ ਰੂਹਾਂ ਮਿਲੀਆਂ, ਡਸਨਟ ਮੈਟਰ। ਗੱਲ ਇਹ ਨਹੀਂ ਗੀ ਵੀ ਉਹਨਾਂ ਨੇ ਕਿਸ ਸਟੇਜ ਤੇ ਆ ਕੇ ਕੀ ਕੀਤਾ ਹੈਗਾ, ਉਹਦੀ ਆਪਣੀ ਲਾਈਫ ਹੈਗੀ ਆ। ਬੰਦਾ ਇਕੱਲਾ ਜਨਮ ਦਾ, ਇਕੱਲਾ ਮਰਦਾ, ਇਕੱਲਾ ਆਪਣਾ ਇਤਿਹਾਸ ਲਿਖਦਾ ਹੈਗਾ। ਉਹਨੂੰ ਕਿਸੇ ਪਰਿਵਾਰ ਨਾਲ, ਗਰੁੱਪ ਨਾਲ, ਵਰਗ ਨਾਲ, ਧਰਮ ਨਾਲ ਜੋੜਨਾ ਗਲਤ ਆ।
ਸਹੀ ਗੱਲ ਹੈ।
ਔਰ ਜਦੋਂ ਧਰਮ ਕਿੰਨੇ ਮੈਨੂੰ ਕਈ ਵਾਰੀ ਖਬਰਾਂ ਪੜ੍ਹੀ ਦੀਆਂ, ਉਹ ਜੀ ਉਹਨੇ ਧਰਮ ਬਦਲ ਲਿਆ, ਉਹਨੇ ਧਰਮ ਕਰ ਲਿਆ, ਹਨਾ? ਧਰਮ ਜੇ ਬਦਲਦੇ ਨਹੀਂ ਜੇ ਹੋਵੇ ਤੇ ਧਰਮ ਤੇ ਕਦੀ ਨਹੀਂ ਬਦਲਦੇ। ਬੰਦਾ ਕਦੋਂ ਬਦਲਦਾ? ਜਦੋਂ ਆਪਣੇ ਨਿੱਜੀ ਸਵਾਰਥ ਹੁੰਦੇ ਆ, ਕੋਈ ਲੋੜਾਂ ਥੋੜਾਂ ਦੇ ਮਾਰੇ ਬੰਦੇ ਜਾਂਦੇ ਆ ਵੀ ਯਾਰ ਇੱਥੇ ਤਾਂ ਐਵੇਂ ਬੈਠੇ ਆ, ਉੱਥੇ ਤੇ ਆ ਵੀ ਚੀਜ਼ ਮਿਲਦੀ ਆ, ਆਹ ਵੀ ਚੀਜ਼ ਮਿਲਦੀ ਹੈਗੀ। ਇਸ ਕਰਕੇ
ਖਹਿੜਾ ਸਾਹਿਬ, ਇਨਸਾਨੀਅਤ ਹੋਣੀ ਬਹੁਤ ਜ਼ਰੂਰੀ ਹੈ।
ਇਨਸਾਨੀਅਤ ਹੋਣੀ ਹੈ ਹੀ ਇਨਸਾਨੀਅਤ ਆ, ਬਾਕੀ ਵਾਲਾ ਧਰਮਾਂ ਦਾ, ਫਿਰਕਿਆਂ ਦਾ, ਦੂਜਿਆਂ ਦਾ ਰੌਲਾ ਨਾ, ਇਹ ਤੇ ਇਹਦੇ ਤੇ ਹੁਣ ਤੱਕ ਇਸ ਧਰਤੀ ਦੇ ਉੱਤੇ, ਧਰਤੀ ਗ੍ਰਹਿ ਉੱਤੇ ਜੇ 99% ਕਤਲੇਆਮ ਹੋਇਆ ਨਾ, ਇਹ ਧਰਮ ਯੁੱਧਾਂ ਕਰਕੇ ਹੋਇਆ।
ਹੈ ਨਾ ਜੀ। ਸਹੀ ਗੱਲ ਹੈ ਜੀ।
ਜੇ ਇਨਸਾਨੀਅਤ ਦੀ ਪਾਲਣਾ ਕੀਤੀ ਜਾਂਦੀ, ਇਹਨਾਂ ਦੇ ਮਖੌਟੇ ਜ਼ਰੂਰ ਧਾਰਮਿਕ ਹੁੰਦੇ ਆ ਸਾਰਿਆਂ ਦੇ, ਲੇਕਿਨ ਧਾਰਮਿਕ ਨਹੀਂ ਹੁੰਦੇ।
ਸਹੀ ਗੱਲ।
ਇਹ ਸਰਬੱਤ ਦੇ ਭਲੇ ਦੀ ਜਾਂ ਮਤਲਬ ਉਹ ਜੰਨਤ ਦੀ ਜਾਂ ਇਹ ਕਲਿਆਣ ਹੋ ਸਭ ਦਾ ਨਾ, ਇਹ ਗੱਲਾਂ ਹੀ ਆ। ਐਕਚੁਅਲੀ ਹੁੰਦਾ ਕੀ ਆ ਕਿ ਮੈਂ ਚਾਹੁੰਦਾ ਜਦੋਂ ਇਹ ਕਹਿੰਦੇ ਜਿਹਨੇ ਪ੍ਰੇਮ ਕੀਓ ਤਿਨ ਪ੍ਰਭ ਪਾਇਓ, ਤੇ ਪ੍ਰਭ ਪਾ ਲਿਆ, then let her go. ਇਹਨੂੰ ਸਾਨੂੰ ਇੰਨਾ ਵੀ ਨਹੀਂ ਬੰਨ ਕੇ ਰੱਖਣਾ ਚਾਹੀਦਾ ਕਿ ਧਰਮ ਨੂੰ ਖਤਰਾ ਹੋ ਗਿਆ ਨਾ। ਕੁਲਦੀਪ ਸਿੰਘ ਗੜਗੱਜ ਸਾਹਿਬ ਬਿਲਕੁਲ ਦੋਸ਼ੀ ਨਹੀਂ ਗੇ ਇੱਥੇ, ਠੀਕ ਆ? ਕਿਸੇ ਨੇ ਆਪਣਾ ਫੈਸਲਾ ਕੀਤਾ, ਉਹਨਾਂ ਨੂੰ ਕੀ ਪਤਾ ਸੀ।
ਪਰ ਇੱਥੇ ਸਵਾਲ ਹੈ ਖਹਿੜਾ ਸਾਹਿਬ ਕਿ ਐਸਜੀਪੀਸੀ ਨੇ ਇਕੱਲੀਆਂ ਔਰਤਾਂ ਨੂੰ ਵੀਜ਼ਾ ਨਾ ਦੇਣ ਦਾ ਫੈਸਲਾ ਕੀਤਾ ਹੈ, ਕੀ ਇਹ ਔਰਤਾਂ ਦੀ ਆਜ਼ਾਦੀ ਤੇ ਪਾਬੰਦੀ ਨਹੀਂ ਬਣ ਜਾਵੇਗਾ ਫਿਰ? ਤੁਹਾਨੂੰ ਕੀ ਲੱਗਦਾ?
ਅਸਲ ਵਿੱਚ ਗੱਲ ਹੈਗੀ ਕਿ ਹਾਰ ਕੇ ਕੀਤਾ ਫੈਸਲਾ, ਇਹ ਹਾਰਿਆ ਹੈ ਨਾ। ਇਹ ਮਤਲਬ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਔਰਤ ਦੀ ਆਜ਼ਾਦੀ ਹੈਗੀ ਆ ਨਾ, ਸੋ ਕਿਉ ਮੰਦਾ ਆਖੀਐ ਜਿਤੁ ਜਨਮਹਿ ਰਾਜਾਨ, ਹਨਾ, ਬਾਬਾ ਨਾਨਕ ਦੀ ਗੁਰਬਾਣੀ ਹੈਗੀ ਆ।
ਹਾਂਜੀ,
ਫਿਰ ਤੁਸੀਂ ਅੱਜ ਤੱਕ ਵੀ ਜਿਹੜੀ ਚਾਰ ਦੀਵਾਰੀ ਚੋਂ ਨਿਕਲ ਕੇ ਜੇ ਔਰਤ ਬਾਹਰ ਆਈ ਆ, ਆਪਣੇ ਫੈਸਲੇ ਆਪ ਕਰਨ ਲੱਗੀ ਆ, ਆਪਣੇ ਕਦਮੀ ਚੱਲ ਕੇ ਆਪਣੀ ਮੰਜ਼ਿਲ ਹਾਸਲ ਕਰਨ ਲੱਗੀ ਆ, ਉਹ ਆਪਣੀ ਪ੍ਰਤਿਭਾ ਦੇ ਅਨੁਸਾਰ ਉਹ ਵਕੀਲ ਵੀ ਬਣੀ ਆ, ਡਾਕਟਰ ਵੀ ਬਣੀ ਆ, ਜੱਜ ਵੀ ਬਣੀ ਆ, ਪ੍ਰੋਫੈਸਰ ਵੀ ਬਣੀ ਹੈਗੀ ਆ।
ਉਹ ਰਾਜਨੀਤੀ ਵਿੱਚ ਪ੍ਰਾਈਮ ਮਿਨਿਸਟਰ ਬਣੀ ਆ ਤੇ ਉਹ ਰਾਸ਼ਟਰਪਤੀ ਬਣੀ ਹੈਗੀ ਆ। ਔਰਤ ਦੀ ਪ੍ਰਤਿਭਾ ਹੈਗੀ ਆ। ਤੁਸੀਂ ਬੇਸ਼ੱਕ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਬਣਨ ਦੇ ਬਾਅਦ ਵੀ ਉਹ ਸਰਪੰਚ ਨਹੀਂ ਹੁੰਦੀ, ਹਨਾ, ਉਹਦਾ ਜਾਂ ਪੁੱਤ ਸਰਪੰਚ ਹੁੰਦਾ ਜਾਂ ਉਹਦਾ ਘਰ ਵਾਲਾ ਸਰਪੰਚ ਹੁੰਦਾ ਜਾਂ ਉਹਦਾ ਸਹੁਰਾ ਘਰ ਸਰਪੰਚ ਹੁੰਦਾ।
ਜੀ ਹਾਂਜੀ।
ਤੇ ਉਹ ਵਿਚਾਰੀ ਨੂੰ ਨਹੀਂ ਪਤਾ ਹੁੰਦਾ ਕੀ ਕਰ ਰਿਹਾ ਇਹ ਜਿਹੜਾ ਚੋਣਾਂ ਨਾਲ ਰਲਿਆ ਹੋਇਆ। ਲੇਕਿਨ ਗੱਲ ਇਹ ਤੇਰੀ ਹੈਗੀ ਆ ਕਿ ਜਦੋਂ ਇਹਨਾਂ ਦਾ ਜਿਹੜਾ ਮੈਨੂੰ ਚੰਗਾ ਲੱਗਾ ਨਹੀਂ, ਤੁਹਾਡੀ ਗੱਲ ਬਿਲਕੁਲ ਸਵਾਲ ਸਹੀ ਹੈ ਵੀ ਤੁਸੀਂ ਇਹ ਗੱਲ ਕਹਿਣੀ ਕਿ ਅਸੀਂ ਔਰਤ ਉਹੀ ਜਾ ਸਕਦੀ ਆ ਜਿਹਦਾ ਭਰਾ ਨਾਲ ਜਾਵੇ, ਜਿਹਦਾ ਪਤੀ ਨਾਲ ਜਾਵੇ ਜਾਂ ਉਹਦਾ ਬਾਪ ਨਾਲ ਜਾਵੇ, ਭਾਵ ਕਿ ਅਸੀਂ ਆਪਣੀ ਜਿਹੜੀ ਜ਼ਿੰਮੇਵਾਰੀ ਛੁੱਟ ਕੇ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਹੈਗੀ ਆ ਕਿ ਅਸੀਂ ਉਹ ਪਾਰਦਰਸ਼ਤਾ ਕਿਉਂ ਨਹੀਂ ਲਿਆਉਂਦੇ ਸਿਲੈਕਸ਼ਨ ਵੇਲੇ?
ਹਾਂਜੀ, ਪਰਿਵਾਰਕ ਮੈਂਬਰਾਂ ਚੋਂ ਕੋਈ ਵੀ ਹੋਵੇ। ਸਹੀ ਗੱਲ ਆ, ਹਾਂਜੀ।
ਹਨਾ, ਤੁਸੀਂ ਪਾਰਦਰਸ਼ਤਾ ਨਹੀਂ ਲਿਆਓ ਕਿ ਭਾਵੇਂ ਇਕੱਲੀ ਕੁੜੀ ਜਾਵੇ, ਹੈਂ, ਸਾਡੀਆਂ ਕੁੜੀਆਂ ਉੱਥੇ ਜਾ ਸਕਦੀਆਂ ਪੜ੍ਹਨ, ਕੈਨੇਡਾ ਅਮਰੀਕਾ ਜਾ ਸਕਦੀਆਂ ਇਕੱਲੀਆਂ, ਤੇ ਕੀ ਕਹਿੰਦਾ ਨਨਕਾਣਾ ਸਾਹਿਬ ਮੱਥਾ ਟੇਕਣ ਨਹੀਂ ਜਾ ਸਕਦੀਆਂ?
ਜੀ। ਕਿੱਡੀ ਵੱਡੀ ਗੱਲ ਆ ਜੀ ਇਹ,
ਹਨਾ। ਤੁਸੀਂ ਮਤਲਬ ਧਰਮ ਦੀ ਮਤਲਬ ਕਿਸ ਯੁੱਗ 'ਚ ਆ ਕੇ ਤੁਸੀਂ ਰੂੜੀਵਾਦੀ ਸੰਗਲ ਚੱਕੀ ਫਿਰਦੇ ਆ?
ਸਹੀ ਹੈ।
ਮੈਂ ਇਹ ਹੱਕ 'ਚ ਨਹੀਂ ਗਾ। ਤੁਸੀਂ ਆਪਣੇ ਪਾਰਦਰਸ਼ਤਾ ਮਤਲਬ ਇਹਨੂੰ ਬੋਲਣ ਦੀ ਲੋੜ ਨਹੀਂ ਗੱਲ ਕਰਨ ਦੀ, ਤੁਸੀਂ ਪਾਰਦਰਸ਼ਤਾ ਹੀ ਨਹੀਂ ਰੱਖੋ ਕਿ ਹਰ ਜਿਹੜਾ ਐਪਲੀਕੈਂਟ ਹੈਗਾ ਉਹਦੀ ਸੋਸ਼ਲ ਮੀਡੀਆ ਇਨਕੁਆਇਰੀ ਹੋਵੇ, ਹਨਾ, ਵੀ ਇਹਦੇ ਸੋਸ਼ਲ ਮੀਡੀਆ ਤੇ ਪਾਕਿਸਤਾਨ ਨਾਲ ਸੰਬੰਧ ਕਿਹੋ ਜਿਹਾ, ਜਾਂ ਉੱਥੇ ਕਿਸੇ ਨਾਲ ਹੈ ਨਹੀਂਗੇ, ਫਿਰ ਉਹਦਾ ਪਿਛੋਕੜ ਕੀ ਹੈਗਾ, ਕੀ ਉਹ ਨਿਤਨੇਮੀ ਹੈ, ਕੀ ਉਹ ਗੁਰੂ ਨਾਨਕ ਸਾਹਿਬ ਬਾਰੇ ਉਹ ਕਰ ਲਓ ਇੰਟਰਵਿਊ, ਨਨਕਾਣਾ ਸਾਹਿਬ ਤੇ ਜਾਣਾ, ਉਹਨੂੰ ਪਤਾ ਲੱਗੇ ਵੀ ਰਾਜਪੁਰ ਤਲਵੰਡੀ ਹੈ ਕਿੱਥੇ, ਹਨਾ।
ਜੀ। ਜੀ। ਜੀ।
ਮਾਤਾ ਤ੍ਰਿਪਤਾ ਤੇ ਉਹਨੂੰ ਕਾਲੂ ਦੇ ਨਾਂ ਦਾ ਤਾਂ ਪਤਾ ਹੋਵੇ ਵੀ ਮਹਿਤਾ ਕਾਲੂ ਕੌਣ ਸੀਗਾ।
ਬਿਲਕੁਲ ਸਹੀ ਗੱਲ ਹੈ।
ਤੇ ਜੇ ਉਹਨੂੰ ਪਤਾ ਹੀ ਕੁਛ ਨਹੀਂਗਾ, ਤੇ ਜੇ ਉਹਨੇ ਮੱਥਾ ਟੇਕਣ ਜਾਣਾ ਤੇ ਉਹਨੇ ਪ੍ਰਸ਼ਾਦ ਖਾਣ ਜਾਣਾ ਤੇ ਇੱਕ ਆਪਣੇ ਮੁਹੱਲੇ ਦੱਸਣਾ ਕਿ ਮੈਂ ਪਾਕਿਸਤਾਨ ਨਨਕਾਣਾ ਸਾਹਿਬ ਜਾ ਕੇ ਆਇਆ, ਇਹ ਸਰਟੀਫਿਕੇਟ ਨਹੀਂਗਾ। ਜਾਣ ਤੋਂ ਪਹਿਲਾਂ ਬੰਦਾ ਤਿਆਰ ਹੋਵੇ, ਭਾਂਡਾ ਤਿਆਰ ਹੋਵੇ, ਫਿਰ ਉਹ 'ਚ ਪਾਣੀ ਪੈ ਜਾਵੇ, ਭਾਂਡਾ ਚੋਂਦਾ ਨਹੀਂ, ਹਨਾ।
ਜੀ।
ਤੇ ਉਹ ਇਸ ਕਰਕੇ ਚੋਰਿਆ, ਇਸ ਕਰਕੇ ਚੋਰਿਆ ਕਿ ਇਹਨਾਂ ਦੀ ਇਨਕੁਆਇਰੀ ਸਹੀ ਨਹੀਂ ਸੀ। ਲੇਕਿਨ ਡਿਜੀਟਲ ਯੁੱਗ ਦੇ ਵਿੱਚ ਗੱਲ ਹੈਗੀ ਆ ਕਿ ਬੀਬੀ ਸਰਬਜੀਤ ਕੌਰ ਨੇ, ਨੂਰ ਹੁਸੈਨ ਨੇ, ਉਰਫ ਨੂਰ ਹੁਸੈਨ ਨੇ ਗੱਲ ਇਹ ਗੱਲ ਕਰਤਾ ਹੈਗਾ ਕਿ ਇੱਕ ਨਵੀਂ ਸਾਨੂੰ ਦਿਸ਼ਾ ਦਿੱਤੀ ਹੈਗੀ ਆ ਵੀ ਤੁਸੀਂ ਆਹ ਜੂ ਚੈੱਕ ਕਰ ਲਿਆ ਕਰੋ, ਹਨਾ।
ਜੀ, ਬਿਲਕੁਲ ਸਹੀ ਗੱਲ ਹੈ।
ਇੱਕ ਸਬਕ ਦੇ ਗਈ ਆ ਉਹ। ਮਤਲਬ ਮੈਨੂੰ ਲੱਗਦਾ ਕਿ ਉਹ ਜੇਕਰ ਉਹਦੇ ਦਿੱਤੇ ਸਬਕ ਮੁਤਾਬਕ ਅਸੀਂ ਇਨਕੁਆਇਰੀ ਪੂਰੀ ਕਰਦੇ ਹਾਂ ਤੇ ਉਹ ਲਾਸਟ ਹੀ ਗਈ ਆ, ਉਹ ਦੁਬਾਰਾ ਨਹੀਂ ਜਾਊ ਕੋਈ ਜਥੇ ਵਿੱਚ। ਉੱਦਾਂ ਜਾਣਗੀਆਂ, ਉਧਰੋਂ ਆਉਣਗੀਆਂ ਵੀ, ਹਨਾ।
ਹਾਂਜੀ,
ਆਈ ਨੇ ਪਿੱਛੇ ਜੇ, ਤੇ ਉਹ ਵੀ ਦੋ ਬੱਚਿਆਂ ਦੀ ਮਾਂ ਸੀਗੀ, ਉਹਦੀ ਖੂਬਸੂਰਤੀ ਪਤਾ ਕੀ ਸੀ, ਉਹ ਬੱਚੇ ਨਾਲ ਲੈ ਉਹ ਇੱਥੇ ਇੰਡੀਅਨ ਵਾਲੇ ਨੂੰ ਕਹਿੰਦੀ ਗੱਲ ਸੁਣ ਲਾ ਵੀ ਜੇ ਮੈਂ ਤੇਰੇ ਨਾਲ ਪਿਆਰ ਕਰਨਾ ਤੇ ਮੈਨੂੰ ਬੱਚੇ ਵੀ ਪਿਆਰੇ ਆ। ਤੇ ਉਹ ਕਹਿੰਦਾ ਵੀ ਠੀਕ ਆ, ਦਾਜ ਆਉਣ ਦੇ, ਹਨਾ।
ਸਹੀ ਗੱਲ ਹੈ, ਸਹੀ ਹੈ ਜੀ। ਸੋ ਬਿਲਕੁਲ ਜੀ, ਪਹਿਲਾਂ ਤਾਂ ਧਾਰਮਿਕ ਯਾਤਰਾਵਾਂ ਨੂੰ ਨਿੱਜੀ ਮਕਸਦਾਂ ਦੇ ਲਈ ਵਰਤਣਾ ਬੰਦ ਹੋਣਾ ਚਾਹੀਦਾ ਹੈ। ਸੋ ਇਹ ਨਾ ਸਿਰਫ ਜੱਥੇ ਨੂੰ ਧੋਖਾ ਹੈ, ਸਗੋਂ ਪੂਰੀ ਕੌਮ ਦੀ ਭਾਵਨਾਵਾਂ ਦੇ ਨਾਲ ਵੀ ਖਿਲਵਾੜ ਹੋ ਰਿਹਾ ਹੈ। ਸੋ ਸੁਰੱਖਿਆ ਏਜੰਸੀਆਂ ਨੂੰ ਵੀਜ਼ਾ ਅਤੇ ਜੱਥੇ ਮੈਂਬਰਾਂ ਦੀ ਜਾਂਚ ਨੂੰ ਹੋਰ ਸਖਤ ਕਰਨਾ ਪਵੇਗਾ, ਖਾਸ ਕਰਕੇ ਸੋਸ਼ਲ ਮੀਡੀਆ ਰਾਹੀਂ ਬਣੇ ਹੋਏ ਸੰਬੰਧਾਂ ਦੀ ਜਾਂਚ ਹੋਵੇ। ਜਿਵੇਂ ਕਿ ਧਰਮ ਬਦਲਣਾ ਨਿੱਜੀ ਫੈਸਲਾ ਹੈ, ਪਰ ਜੇਕਰ ਇਸ ਦੇ ਵਿੱਚ ਧੋਖਾ, ਜ਼ਬਰ ਜਾਂ ਫਿਰ ਰਾਸ਼ਟਰੀ ਸੁਰੱਖਿਆ ਦਾ ਕੋਈ ਮਸਲਾ ਸ਼ਾਮਲ ਹੋਵੇ ਤਾਂ ਇਸ ਨੂੰ ਗੰਭੀਰਤਾ ਦੇ ਨਾਲ ਵੀ ਲੈਣਾ ਚਾਹੀਦਾ ਹੈ। ਸੋ ਅਸੀਂ ਸਭ ਨੂੰ ਹੀ ਆਪਣੀਆਂ ਧਾਰਮਿਕ ਅਤੇ ਸਮਾਜਿਕ ਜ਼ਿੰਮੇਵਾਰੀਆਂ ਨੂੰ ਸਮਝਣਾ ਪਵੇਗਾ ਤਾਂ ਜੋ ਅਜਿਹੇ ਮਾਮਲੇ ਨਾ ਵਾਪਰਨ ਅਤੇ ਸਾਡੀ ਕੌਮ ਦੀ ਇੱਜ਼ਤ ਜੋ ਹੈ ਉਹ ਬਚੀ ਰਹੇ। ਜੇਕਰ ਸਰਬਜੀਤ ਕੌਰ ਖੁਸ਼ ਹੈ ਤਾਂ ਉਸ ਨੂੰ ਉਸ ਦੀ ਜ਼ਿੰਦਗੀ ਜੀਣ ਦਿਓ, ਪਰ ਇਸ ਤੋਂ ਸਿੱਖ ਕੇ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾਵੇ। ਸੋ ਇੱਥੇ ਤਾਂ ਇਹੀ ਕਹਿ ਸਕਦੇ ਹਾਂ ਵੀ ਵਾਹਿਗੁਰੂ ਸਭ ਨੂੰ ਹੀ ਸਮਝ ਦੇਵੇ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਗੱਲਬਾਤ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮੁੱਦਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।